ਖੜਾ ਹੋ।
ਕਿੱਥੇ?
ਮੰਜੇ ਤੇ।
ਮੈਂ ਤਾਂ ਬੈੱਡਾਂ ਤੇ ਪਿਆ।
ਪਿਆ ਬਿੱਡਾਂ ਤੇ, ਮੈਂ ਸਾਹਮਣੇ ਪਿਆ।
ਬੈੱਡਾਂ ਤੇ ਪਿਆ ਤੂੰ, ਮੈਂ ਗੱਪ ਕਾ ਮਾਰੀ ਜਾਂਦੇ ਆ। ਮੈਂ ਡੱਕੇ ਪਿਆ, ਮੈਂ ਜਮਾ ਸਾਹੀ ਲੈ ਕੇ ਜਾਊਂਗਾ ਮੋਟਰਸਾਈਕਲ। ਇਹਨਾਂ ਨੂੰ ਐ ਵੀ ਰੋਜ਼ ਡੱਕ ਕੇ ਆ ਜਾਂਦਾ ਵਾ।
ਕਿਉਂ ਵੇ ਕੰਜਰਾ ਵੇ, ਵੇ ਕਿਉਂ ਜਲੂਸ ਕੱਢਿਆ ਵੇ? ਸਿਆਉਣੇ ਵਰਗਾ ਤੇਰਾ ਪੁੱਤ ਹੈ ਵੇ, ਪੈ ਗਿਆ ਖੋਣੀ ਚ ਹੁਣ ਮੈਸਾਂ ਦੀ ਚ।
ਸੁਣੀ ਤੂੰ ਰੋਜ਼ ਤੇਰੇ ਰੋਜ਼ ਦਾ ਜਲੂਸ ਹੋ ਗਿਆ ਬਈ।
ਇਹ ਗਊ ਮਾਤਾ।
ਮੈਂ ਤਾਂ ਕੱਲ ਨੂੰ ਜਾ ਵੜੂੰ ਵਾਰਿਸ ਨੂੰ ਲੈ ਕੇ, ਸੁਬਹ ਹੀ ਜਾ ਵੜੂੰਗੀ।
ਆਇਆ ਕਿ ਮੈਂ ਜਾਏਂਗੀ, ਤੇਰੇ ਗੁੱਤ ਨੇ ਪੱਟ ਦੂੰਗਾ ਮੈਂ।
ਹਾਂ, ਜਾ ਕੇ ਦਿਖਾਉਂਗੀ ਫਿਰ। ਆ ਤੇਰੇ ਤਾਂ ਰੋਜ਼ ਦਾ ਕੰਜਰਖਾਨਾ ਹੋ ਗਿਆ।
ਹਾਂ ਤੇ ਗਾਟਾ ਲਾ ਦੂੰ ਤੇਰਾ ਮੈਂ, ਤੂੰ ਬਾਹਰ ਟੱਪ ਕੇ ਦਿਖਾ।
ਦੇਖਿਆ, ਅੱਜ ਵੀ ਸੱਤ ਵੱਜ ਗਏ, ਉਹ ਹਜੇ ਤੱਕ ਨਹੀਂ ਆਇਆ ਤੇਰਾ ਡੈਡੀ, ਹਨਾ? ਫੋਨ ਕਰੀਏ ਆਪਾਂ? ਚੱਕਦਾ ਵੀ ਨਹੀਂ ਹੁੰਦਾ ਗਾ ਵਾਰਿਸ, ਜਾਣ ਕੇ ਮੈਨੂੰ ਲੱਗਦਾ ਦਾਰੂ ਦੂਰੂ ਪੀ ਜਾਂਦਾ ਹੋਊਗਾ ਅੱਜ ਫੇਰ। ਦੁਬਾਰੇ ਲਾਉਣੇ ਆ। ਹੈਲੋ, ਇਹ ਤੂੰ ਆਇਆ ਨਹੀਂ ਹੈਗਾ ਹਜੇ ਤੱਕ। ਕੀ ਕਿਹਦੀਆਂ ਪਾਰਟੀਆਂ 'ਚ ਤੈਨੂੰ ਰੋਜ਼ ਹੀ ਪਾਰਟੀਆਂ ਆ ਜਾਂਦੀਆਂ, ਸਾਨੂੰ ਤਾਂ ਕਿਤੇ ਪਾਰਟੀ ਨਹੀਂ ਆਈਗੀ। ਹਾਂ, ਮੈਨੂੰ ਪਤਾ, ਮੈਨੂੰ ਪਤਾ ਲੱਗ ਗਿਆ, ਅੱਜ ਤੂੰ ਫੇਰ ਦਾਰੂ ਦੂਰੂ ਹੀ ਪੀ ਜਾਂਦਾ ਹੋਏਗਾ, ਮੈਨੂੰ ਸਾਰਾ ਪਤਾ ਗਾ। ਆਪਾਂ ਤਾਂ ਬਈ ਕੱਲ ਨੂੰ ਜਾ ਵੜਨਾ ਗਾ। ਦੇਖੀ, ਮੈਂ ਹੁਣ ਫੇਰ ਫੋਨ ਲਾਇਆ ਤੇ ਕਹਿੰਦਾ ਮੈਂ ਕਿ ਪਾਰਟੀ ਤੇ ਬੈਠਾ, ਦਾਰੂ ਪੀ ਜਾਂਦਾ। ਲੈ, ਮੈਂ ਅੱਜ ਫੇਰ ਪੀ ਕੇ ਆਊਂ।
ਹਾਂ, ਇਹ ਮੁੰਡੇ ਨੂੰ ਬੜਾ ਲਹੂ ਸੀ।
ਹੂੰ, ਦੇਖ ਲਾ, ਹਜੇ ਤੂੰ ਉਹਦੇ ਮਗਰ ਲੱਗ ਜਾਂਦੀ ਹੈਗੀ। ਮੈਂ ਤੈਨੂੰ ਕਿੰਨੇ ਵਾਰ ਕਿਹਾ ਵੀ ਉਹ ਤੇ ਨਾ ਧੀਜਿਆ ਕਰ, ਨਾ ਧੀਜਿਆ ਕਰ। ਜੇ ਅੱਜ ਨੂੰ ਤੂੰ ਮੇਰਾ ਸਾਥ ਦਿੰਦੀ ਨਾ ਤਾਂ ਉਹ ਸੁਧਰ ਜਾਂਦਾ ਹੁਣ ਨੂੰ। ਹਾਂ, ਹੁਣ ਕਹਿੰਦਾ ਮੈਂ ਫੇਰ ਦਾਰੂ ਪੀ ਕੇ ਪੀ ਜਾਂਦਾ। ਮੈਨੂੰ ਤਾਂ ਕੀ ਆ ਬਈ, ਮੈਂ ਤਾਂ ਕੱਲ ਨੂੰ ਪਿੰਡ ਭੱਜੂੰਗੀ ਆਪਦੇ। ਮੈਂ ਤਾਂ ਉਹਦੇ ਘਰਦਿਆਂ ਨੂੰ ਫੋਨ ਕਰ ਦਿੰਦੀ ਆ। ਰੋਜ਼ ਹੀ ਰੋਜ਼ ਹੀ ਡੱਕ ਕੇ ਆ ਜਾਂਦਾ, ਇਹ ਕੋਈ ਗੱਲ ਹੈਗੀ? ਕੰਮ ਨਹੀਂ ਕਰਨਾ, ਕੋਈ ਵਾਸਤਾ ਨਹੀਂ। ਦਾਰੂ ਪੀਣ ਵੇਲੇ ਇਹਦੇ ਕੋਲ ਪੈਸੇ ਆ ਜਾਂਦੇ ਆ। ਮੈਂ ਕੱਲ ਕਿਹਾ ਮੈਨੂੰ ਸੂਟ ਦਵਾ ਲਿਆ ਇੱਕ, ਵੀ ਮੈਂ ਰੱਖੜੀਆਂ ਬੰਨਣ ਜਾਣਾ ਗਾ, ਤੇ ਸੂਟ ਤਾਂ ਮੈਨੂੰ ਦਵਾ ਕੇ ਨਹੀਂ ਲੈ ਕੇ ਆਇਆ।
ਦਾਰੂ ਪੀਣ ਵਾਰੀ ਆ ਜਾਂਦੇ ਆ।
ਦਾਰੂ ਪੀਣ ਵੇਲੇ ਪੈਸੇ ਆ ਜਾਂਦੇ ਆ। ਤੂੰ ਹੈ ਨਹੀਂ ਬਈ ਕਿਸੇ ਕੰਮ ਦੀ, ਤੂੰ ਕਹਿੰਦੀ ਹੋਈ ਨਹੀਂ ਹੈਗੀ ਉਹਨੂੰ ਕੁਛ। ਤੂੰ ਕਹਿ ਨਾ ਉਹਨੂੰ ਵੀ ਤੂੰ ਹਾਂ ਹਾਂ ਦਾਰੂ ਪੀਨਾ ਗਾ, ਰੋਜ਼ ਡੱਕ ਕੇ ਆਇਆ ਨਾ, ਵੀ ਜਵਾਕ ਵੀ ਨਹੀਂ ਸੋਚ ਲਾ।
ਕਹੂੰਗੀ ਮੈਂ।
ਆਪਾਂ ਤਾਂ ਬਸ ਕੱਲ ਨੂੰ ਜਾ ਵੜਨਾ ਗਾ। ਆਇਆ ਵਾਰਿਸ।
ਮੇਰੇ ਨਾਲ ਲੜਦਾ ਆ, ਮੈਨੂੰ ਕਹਿੰਦਾ ਦਾਰੂ ਨਾ ਪੀ ਤੂੰ। ਲੈ ਅੱਜ ਮੈਂ ਮੋਟਰ ਤੋਂ ਡੱਕ ਕੇ ਜਾਊਂਗਾ ਇਹਨਾਂ ਦਾ, ਮੈਂ ਨਾ ਕੱਢੂ ਵੱਟ ਅੱਜ ਮੇਰੇ ਸਾਲੇ ਦੀਆਂ ਦੇ ਜਾ ਕੇ। ਜਾਣ ਕੇ ਮੈਨੂੰ ਤੰਗ ਕਰਦੀਆਂ, ਇਹਨਾਂ ਨੂੰ ਐ ਵੀ ਮਰ ਜੇ ਇਹ, ਅਸੀਂ ਸਾਰਾ ਕੁਝ ਮੁੜ ਕੇ ਖੁੱਲੀਆਂ ਚੱਲ ਗਏ। ਚੱਲਦਾ ਅੱਜ ਮੈਂ ਘਰੇ, ਕੱਢਦਾ ਵੱਟ ਜਾ ਕੇ ਇਹਨਾਂ ਦੇ। ਨਾਲੇ ਖੇਤ ਦਾ ਕੰਮ ਕਰੀਏ ਨਾ ਤੜਕੇ ਦਾ, ਇਹਨਾਂ ਨੂੰ ਐ ਤਾਂ ਵਿਹਲਾ ਤੁਰਿਆ ਫਿਰਦਾ, ਵਿਹਲਾ ਦਾਰੂ ਪੀ ਜਾਂਦਾ। ਮੈਂ ਤੜਕੇ ਦਾ ਮਿੱਟੀ ਨਾਲ ਮਿੱਟੀ ਹੋਈ ਜਾਂਦਾ, ਗੱਲ ਕੋਈ ਸੁਣਦਾ ਨਹੀਂ। ਮੈਂ ਡੱਕੇ ਪਿਆ, ਮੈਂ ਜਮਾ ਸਾਹੀ ਲੈ ਕੇ ਜਾਊਂਗਾ ਮੋਟਰਸਾਈਕਲ। ਇਹਨਾਂ ਨੂੰ ਐ ਵੀ ਰੋਜ਼ ਡੱਕ ਕੇ ਆ ਜਾਂਦਾ ਵਾ।
ਓਏ।
ਭੈਣ ਦਾ ਕੋਈ ਆਇਆ ਨਹੀਂ ਅੱਜ ਖੇਤ, ਕਿਸੇ ਨੇ ਨਹੀਂ ਚੱਕਣਾ ਅੱਜ ਤਾਂ ਆਪ ਹੀ ਖੜਾ ਹੋਣਾ ਪਊਗਾ। ਦਾਰੂ ਤੇ ਆਇਆ ਭੈਣ, ਵੱਧ ਲੱਗ ਗਿਆ ਪੈਗ। ਕੋਈ ਨੀ। ਇਹ ਪਿਆਉਂਦਾ ਮੈਨੂੰ, ਇਹ ਨਾ ਲੜਨ ਮੇਰੇ ਨਾਲ, ਮੈਂ ਕਿਉਂ ਪੀਵਾਂ ਦਾਰੂ? ਇਹ ਲੜਦੇ ਨੀ। ਅੱਜ ਜਾ ਕੇ ਬਣਾ ਬੰਦਾ ਇਹਨਾਂ ਨੂੰ। ਇਹਨਾਂ ਨੂੰ ਆਇਆ ਤਾਂ ਉਹੀ ਤੁਰਿਆ ਫਿਰਦਾ ਹੈਗਾ ਵਿਹਲਾ। ਆ ਕਹਿੰਦੇ ਸੀਗਾ ਯਾਰ ਦਾਰੂ ਪੀਂਦਾ ਵਾ, ਪੀਤੀ ਹੈ ਦਾਰੂ? ਦੱਸੋ ਪੀਤੀ ਹੈ ਦਾਰੂ? ਐਵੇਂ ਹੀ ਮੇਰੇ ਤੇ ਝੋਟੇ ਵਾਲਾ ਆਉਲਾ ਮੇਰੇ ਤੇ ਮੈਂ ਸਾਲੇ ਰੋਬ ਮਾਰਦੇ ਆ ਬਿਨਾਂ ਗੱਲ ਤੋਂ। ਕਿਹੜਾ ਮਾਰਦਾ ਰੋਬ ਮੇਰੇ ਤੇ? ਆ ਪਿਆ ਗੜਾਸਾ ਮੇਰਾ ਰੇਤਾ ਪਿਆ, ਤਿੱਖਾ ਕਰਿਆ ਪਿਆ, ਗਾਟਾ ਲਾਉਂ ਗਾਟਾ ਜਿਹੜਾ ਮੂਹਰੇ ਆ ਗਿਆ ਅੱਜ ਸੱਜ ਰੇਤੇ। ਆ ਬੈਠੀ ਹੈ ਬੁੜੀ, ਬੜ ਗਏ। ਸਤਿ ਸ੍ਰੀ ਅਕਾਲ।
ਫੇਰ ਆ ਗਿਆ ਝੁਲਸ ਕੇ ਗੂੰ ਖਾ ਕੇ, ਮੂਤ ਪੀ ਲੈਂਦਾ ਨਾ ਕੁੱਤੇ ਦਾ ਲੌਂਡਾ।
ਤੁਸੀਂ ਪਿਆਉਣਾ ਮੈਨੂੰ, ਮੈਂ ਜਮਾ ਨਹੀਂ ਪੀਂਦਾ ਦਾਰੂ। ਤੁਸੀਂ ਨਾ ਲੜੋ ਮੇਰੇ ਨਾਲ, ਮੈਂ ਜਮਾ ਨਾ ਦਾਰੂ ਪੀਵਾਂ।
ਹੋਰ ਪੀ ਲਾ ਫਿਰ।
ਪੰਜ ਸੌ ਰੁਪਈਆ ਦੇ।
ਖੜ ਜਾ, ਲਿਆਉਣੀ ਆ ਕੜਾ ਕਿਤੇ।
ਪੰਜ ਸੌ ਰੁਪਈਆ ਉਹਨਾਂ ਨੂੰ ਦੇਣਾ ਬਿਜਲੀ ਵਾਲਿਆਂ ਨੂੰ, ਉਹ ਮੰਗੀ ਜਾਂਦੇ ਹੈਗੇ। ਪੰਜ ਸੌ ਰੁਪਈਆ ਦੇ ਦੇ, ਪੰਜ ਸੌ ਰੁਪਈਆ ਦੇ ਦੇ, ਨਹੀਂ ਗੜਾਸਾ ਮੇਰਾ ਰੇਤਿਆ ਪਿਆ ਹੈਗਾ। ਐ ਨਹੀਂ ਪਤਾ ਕਿਹਦਾ ਗਾਟਾ ਲੈ ਜੇ। ਹੈ ਨਹੀਂ ਰੁਪਈਏ ਤੇਰੇ ਕੋਲੇ? ਮੈਂ ਤਾਂ ਵੇਚ ਦੂੰ ਸਾਰੀ,
ਵੇਚ ਦੇ ਵੇਚ।
ਜਿੰਨੇ ਆਉਂਦੀ ਆ ਸਾਰੀ ਚੱਕ ਦੂੰ ਮੈਂ ਤਾਂ ਆਪਦੇ ਹਿੱਸੇ ਦੀ ਸਾਰੀ ਢਾ ਦੂੰਗਾ। ਤੁਸੀਂ ਤੁਹਾਨੂੰ ਆਇਆ ਵੀ ਜੱਟ ਫੁੱਦੂ ਤੁਰਿਆ ਫਿਰਦਾ ਉਹੀ।
ਡਾਵੇਂਗੇ ਹੀ, ਹੋਰ ਕੀ ਤੂੰ ਲਵੇਂਗਾ?
ਅੱਜ ਵੜ ਤੂੰ ਗੱਲੇ ਗੱਲੇ ਨੂੰ ਇਹਨਾਂ ਨੂੰ ਆਇਆ ਵੀ ਇਹ ਉਹੀ ਤੁਰਿਆ ਫਿਰਦਾ ਫੁੱਦੂ। ਮੇਰੇ ਲਿੰਕ ਨਹੀਂ ਪਤਾ ਤੁਹਾਨੂੰ ਕਿੱਥੋਂ ਤੱਕ ਲਿੰਕ ਆ ਮੇਰੇ।
ਇਹ ਤੂੰ ਅੱਜ ਫੇਰ ਪੀ ਕੇ ਆ ਗਿਆ ਨਾ ਅੱਜ ਤੂੰ ਦਾਰੂ। ਹਾਂ, ਰੋਜ਼ ਦਾ ਰੋਜ਼ ਦਾ ਜਲੂਸ ਕਢਾਈ ਜਾਂਦਾ ਗਾ।
ਮੈਂ ਆਪਦੇ ਪੈਸਿਆਂ ਦੀ ਪੀ ਗਿਆ, ਤੇਰੇ ਪਿਓ ਦੀ ਪੀ ਗਿਆ?
ਹਾਂ, ਪੀ ਕੇ ਆਇਆ ਪਿਓ ਦੀ ਤੂੰ।
ਹਾਂ, ਤੈਨੂੰ ਫੜਾ ਕੇ ਗਏ ਸੀ ਉਹ।
ਵੇਖੀ, ਦੇਖ ਲਾ ਹੁਣ।
ਆ ਮੇਰਾ ਖੜਗਾ ਮੱਝਾਂ ਮੇਰੀਆਂ
ਹਾਏ, ਡਿੱਗੀ ਜਾਂਦਾ, ਦੇਖੀ ਕਿਵੇਂ। ਕਹਿ ਲਾ ਨਾ ਇਹਨੂੰ ਕੁਛ, ਕਹਿੰਦੀ ਕਿਉਂ ਨਹੀਂ ਕੁਛ? ਕੀ ਹਾਲ ਕੀਤਾ।
ਰੋਟੀਆਂ ਬਣਾਈਆਂ ਨੇ ਅਜੇ, ਅੱਧੀ ਰਾਤ ਹੋਏ ਪਈ ਹੈਗੀ।
ਹਾਂ, ਰੋਟੀ ਰੋਟੀਆਂ ਦੀ ਹੋ ਗਈ। ਪਹਿਲਾਂ ਦੇਖ ਤਾਂ ਲੈ, ਹਾਏ ਕੀ ਹਾਲ ਕੀਤਾ, ਕਿਵੇਂ ਲਿਬੜਿਆਂਗਾ।
ਦਾਦੀ ਦਾਦੀ ਆ ਦਾਰੂ ਪੀ ਕੇ ਮੈਂ ਐਵੇਂ ਡਿੱਗੀ ਜਾਂਦਾ, ਆਪਣੇ ਸੁੱਤੇ ਦਾ ਰਾਤੀ ਨਸ਼ਾ ਕਰੀ ਬੈਠਾ।
ਹਾਂ, ਅੱਜ ਫੇਰ ਦਾਰੂ ਪੀ ਕੇ ਆ ਗਿਆ। ਇਹਨੇ ਬੜਾ ਲਹੂ ਪੀਤਾ ਹੈ। ਇਹਦੇ ਨੂੰ ਤਾਂ ਮੈਂ ਐਵੇਂ ਹੀ ਚੰਗੀ ਸੀ, ਇੱਕ ਕੁੜੀ ਹੋਰ ਹੁੰਦੀ ਆਪਾਂ ਵਿਆਹ ਕੇ ਤੋਰ ਦਿੰਦੇ ਪੁੱਤ। ਬੜਾ ਲਹੂ ਪੀਤਾ ਇਹਨੇ, ਐ ਕਿਵੇਂ ਕੁੱਟੂਗਾ? ਡਰਨਾ ਆਪਾਂ ਤਾਂ ਦੋਨੇ ਮਾਂ ਪੁੱਤ ਪੈ ਜਾਂਗੇ, ਦਾਦੀ ਪੋਤਾ, ਚੰਗਾ ਫਿਰ ਅੱਧਾ ਰਹਿਣ ਦੇ ਉਹਨੂੰ ਭੌਂਕਦਾ। ਆਪਾਂ ਉਹਨੂੰ ਕੁਛ ਨਹੀਂ ਦਿੰਦੇ, ਆਪਾਂ ਉਹਨੂੰ ਬੇਦਾਵੇ ਲਿਖਾਵਾਂਗੇ ਕੰਜਰ ਨੂੰ।
ਆਏਂ ਕਹਿ।
ਰਾਤ ਨੂੰ ਮੰਮਾ ਬਾਹਰ do.
ਐ ਕਿਵੇਂ ਮਾਰ ਦੂ ਮੰਮਾ ਨੂੰ, ਮੈਂ ਹੈਗੀ ਐ।
ਆ ਖੜੀਆਂ ਮੱਝਾਂ ਜੱਟ ਦੀਆਂ, ਆ ਖੜੀ ਆ ਦੇਸੀ ਗਊ ਮਾਤਾ ਮੇਰੀ।
ਇਹ ਮੇਰੀ ਗੱਲ ਸੁਣੀ ਤੂੰ, ਰੋਜ਼ ਤੇਰੇ ਰੋਜ਼ ਦਾ ਜਲੂਸ ਹੋ ਗਿਆ ਬਈ।
ਇਹ ਗਊ ਮਾਤਾ
ਮੈਂ ਤਾਂ ਕੱਲ ਨੂੰ ਜਾ ਵੜੂੰ ਵਾਰਿਸ ਨੂੰ ਲੈ ਕੇ, ਸੁਬਹ ਹੀ ਜਾ ਵੜੂੰਗੀ।
ਆਏ ਕਿ ਮੈਂ ਜਾਏਂਗੀ ਤੇਰੇ ਗੁੱਤ ਨਹੀਂ ਪੱਟ ਦੂੰਗਾ ਮੈਂ।
ਹਾਂ, ਜਾ ਕੇ ਦਿਖਾਉਂਗੀ ਫਿਰ। ਆ ਤੇਰੇ ਤਾਂ ਰੋਜ਼ ਦਾ ਕੰਜਰਖਾਨਾ ਹੋ ਗਿਆ।
ਹਾਂ, ਤੇ ਗਾਟਾ ਲਾ ਦੂੰ ਤੇਰਾ ਮੈਂ, ਤੂੰ ਬਾਹਰ ਟੱਪ ਕੇ ਦਿਖਾ।
ਮੈਂ ਹੁਣੇ ਟੱਪ ਕੇ ਦਿਖਾਉਂਗੀ ਫਿਰ ਬਈ।
ਟੱਪ ਬਾਹਰ, ਟੱਪ ਬਾਹਰ, ਤੈਨੂੰ ਮੈਂ ਤੋਰਾ, ਤੇਰਾ ਗਲ ਹੋ ਉੱਥੇ ਜਾਊ।
ਆਏ ਨਹੀਂ ਤੇਰੇ ਨਾਲ, ਹਾਂ, ਜ਼ਿੰਦਗੀ ਕੱਢੀ ਜਾਂਦੀ ਗੀ ਤੇਰੇ ਨਾਲ।
ਜ਼ਿੰਦਗੀ ਦਾ ਤੇਰੀ ਮੈਂ ਮਿੰਟ 'ਚ ਕੱਢ ਦੂੰਗਾ। ਆ ਖੜੀ ਐ ਮੇਰੀਆਂ
ਨਹੀਂ, ਮੇਰੀ ਗੱਲ ਸੁਣੀ, ਤੂੰ ਜਵਾਕ ਵੀ ਨਹੀਂ ਕਿਉਂ ਨਹੀਂ ਸੋਚਦਾ?
ਜਵਾਕ ਆਪੇ
ਪੰਜ ਸਾਲ ਦਾ ਹੋ ਗਿਆ, ਉਹ ਤੇ ਕਿਹੜਾ ਅਸਰ ਨਹੀਂ ਪਊਗਾ?
ਤੇ ਕੋਈ ਅਸਰ ਨਹੀਂ ਪੈਂਦਾ ਉਹਦਾ, ਲਿਖ ਕੇ ਭੇਜਿਆ ਪਰਮਾਤਮਾ ਨੇ।
ਹਾਂ, ਮੈਂ ਤਾਂ ਆਪਦੇ ਘਰਦਿਆਂ ਨੂੰ ਫੋਨ ਕਰਤਾ ਬਈ, ਆਪਾਂ ਤਾਂ ਤੜਕੇ ਜਾ ਵੜਾਂਗੇ।
ਤੂੰ ਤਰਕੇ ਦਿਖਾ, ਸੱਦ ਕਿਹੜਾ ਬੈਲੀ ਆਉਂਦਾ ਬੈਲੀ ਦੀ ਕਿਹੜਾ ਬੜੂ ਮੇਰੇ ਘਰੇ ਬਾੜ, ਕਿਹੜਾ ਨੂੰ ਸੱਦਿਆ ਤੂੰ?
ਜਾ ਕੇ ਦਿਖਾਉਂਗੀ ਮੈਂ। ਹਾਂ, ਕੀ ਜਲੂਸ ਕੱਢਿਆ ਤੇਰਾ ਰੋਜ਼ ਦਾ ਕੰਜਰਖਾਨਾ, ਰੋਜ਼ ਦੇ ਕੰਜਰਖਾਨਾ ਹੋ ਗਿਆ ਤੇਰਾ ਤਾਂ ਇਹ। ਐਂ ਥੋੜ੍ਹਾ ਨਾ ਹੁੰਦਾ ਬਈ। ਤੈਨੂੰ ਡਰ ਚੱਕਿਆ ਗਿਆ, ਤੈਨੂੰ ਐਂ ਹੋ ਗਿਆ ਵੀ ਤੈਨੂੰ ਕੋਈ ਕੁਛ ਕਹਿਣ ਵਾਲਾ ਹੈ ਨਹੀਂਗਾ।
ਡਰ ਤੁਸੀਂ ਚੱਕਿਆ, ਤੁਸੀਂ ਕੀਤਾ ਆ।
ਹੂੰ, ਡਰ ਚੱਕਿਆ ਤੇਰਾ।
ਸੋਨੂੰ ਐ ਸੀ ਵੀ ਆਈਂ ਦੱਬ ਜੂ ਜੱਟ, ਆਏ ਨਹੀਂ ਜੱਟ ਦੱਬਦਾ। ਜੱਟ ਤਾਂ ਐਂ ਕਰੂਗਾ ਸਾਰੇ ਜ਼ਿੰਦਗੀ, ਨਜ਼ਾਰੇ ਲਊਗਾ,
ਕਰੀ ਜਾ ਫਿਰ, ਅਸੀਂ ਤਾਂ ਤੜਕੇ ਜਾ ਵੜਾਂਗੇ, ਮੈਂ ਤਾਂ ਵਾਰਿਸ ਨੂੰ ਲੈ ਕੇ।
ਨਜ਼ਾਰੇ ਲਊਗਾ। ਇੱਥੇ ਪਾਊਂਗਾ ਮੈਂ ਤਾਂ, ਇੱਥੇ ਹੀ ਪਾਊਂਗਾ, ਇੱਥੇ ਪਾਊਂਗਾ। ਮੇਰੇ ਸਾਲਿਓ ਮੱਝਾਂ ਨਾ ਪਾਊਂਗਾ, ਖੁਰਨੀ ਚ ਪਾਊਂਗਾ। ਆਹ ਮੇਰੀ ਮੱਝ ਖੜੀ ਹੈਗੀ, ਆਹ ਖੜੀ ਹੈ ਮੱਝ, ਇੱਥੇ ਪਾਊਂਗਾ, ਇੱਥੇ ਹੀ ਪਾਊਂਗਾ।
ਕਿਉਂ ਵੇ ਕੰਜਰਾ ਵੇ, ਵੇ ਕਿਉਂ ਜਲੂਸ ਕੱਢਿਆ ਵੇ? ਸਿਆਉਣੇ ਵਰਗਾ ਤੇਰਾ ਪੁੱਤ ਹੈ ਵੇ, ਪੈ ਗਿਆ ਖੋਣੀ ਚ ਹੁਣ ਮੈਸਾਂ ਦੀ ਚ।
ਏ
ਐ
ਤੁਹਾਡੇ ਨਾਲ ਕੋਈ ਲਿੰਕ ਨਹੀਂ ਮੇਰਾ।
ਹੈਗਾ ਨਹੀਂ ਲਿੰਕ। ਖੜਾ ਹੋ ਮੰਜੇ ਤੇ।
ਕਿੱਥੇ? ਮੈਂ ਤਾਂ ਬੈੱਡਾਂ ਤੇ ਪਿਆ ਗਾ।
ਪਿਆ ਬਿੱਡਾਂ ਤੇ, ਮੈਂ ਸਾਹਮਣੇ ਪਿਆ।
ਬੈੱਡਾਂ ਤੇ ਪਿਆ ਤੂੰ, ਮੈਂ ਗੱਪ ਕਾ ਮਾਰੀ ਜਾਂਦੇ ਆ।
ਪਿਆ ਬਿੱਡਾਂ ਤੇ, ਆ ਜਾ ਇੱਧਰ।
ਇੱਧਰ ਕਰ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬਹੁਤ ਸੋਹਣੀ ਲੱਗੀ ਹੋਣੀ ਆ। ਇਹ ਵੀਡੀਓ ਦਾ ਸਾਡਾ ਪਹਿਲਾ ਭਾਗ ਸੀਗਾ, ਇਹਦੇ ਲੰਮੇ ਭਾਗ ਚੱਲਣਗੇ ਰਮਨ, ਤੇ ਇਹ ਲੰਮਾ ਕੰਟੈਂਟ ਚੱਲੂਗਾ ਤੇ ਚੰਗਾ ਸੁਨੇਹਾ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਵੀ
ਹਾਂਜੀ। ਮਤਲਬ ਸੋਹਣੀਆਂ ਸੋਹਣੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਇਹਦੇ ਵਿੱਚ ਅਸੀਂ ਐਵੇਂ ਦਿਖਾਇਆ ਵੀ ਕਿੱਦਾਂ ਸ਼ਰਾਬੀ ਲੋਕ ਦਾਰੂ ਪੀ ਪੀ ਕੇ ਹਨਾ ਘਰ ਖਰਾਬ ਹੁੰਦੇ ਲੋਕਾਂ ਦੇ ਬਹੁਤ ਸਾਰੇ, ਕਿਵੇਂ ਬੱਚੇ ਡਿਪਰੈਸ਼ਨ 'ਚ ਜਾਂਦੇ ਆ ਛੋਟੇ ਛੋਟੇ ਬੱਚਿਆਂ ਦੇ, ਬਾਕੀ ਅਸਰ ਵੀ ਪੈਂਦਾ ਬੱਚਿਆਂ 'ਤੇ ਹਨਾ।
ਤੇ ਕਿਵੇਂ ਬੱਚੇ ਡਿਪਰੈਸ਼ਨ ਦੇ ਵਿੱਚ ਚਲੇ, ਬੱਚਿਆਂ ਤੇ ਕੀ ਅਸਰ ਪੈਂਦਾ, ਘਰ ਵਾਲੀ ਤੇ ਕੀ ਅਸਰ ਪੈਂਦਾ, ਮਾਤਾ ਤੇ ਮਾਂ ਪਿਓ ਤੇ ਕੀ ਅਸਰ ਪੈਂਦਾ, ਉਹਦੇ ਲਈ ਅਸੀਂ ਇਹ ਚੰਗਾ ਸੁਨੇਹਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ। ਹਾਂਜੀ।
ਉਮੀਦ ਆ ਤੁਹਾਨੂੰ ਇਹ ਵੀਡੀਓ ਜ਼ਰੂਰ ਚੰਗੀ ਲੱਗੂਗੀ।
ਦਾਰੂਆਂ ਨਾਲ ਬਹੁਤ ਲੋਕਾਂ ਦੇ ਘਰ ਖਰਾਬ ਹੋਏ ਆ ਜੀ।
ਉਮੀਦ ਆ ਵੀ ਇਦਾਂ ਦਾ ਤੁਹਾਨੂੰ ਕੰਟੈਂਟ ਚੰਗਾ ਲੱਗੂਗਾ ਤੇ ਹੋਰ ਵੀਡੀਓ ਲਈ ਸਾਡੇ ਦੂਜੇ ਭਾਗਾਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰੋ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ।
ਫੋਲੋ ਕਰੋ ਜ਼ਰੂਰ, ਕਮੈਂਟ ਕਰਕੇ ਜ਼ਰੂਰ ਦੱਸੋ ਜੀ।
ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
Akal.